ਹੱਥ ਜੋੜ ਕੇ ਬੇਨਤੀ, ਆਪਣੇ ਦਸਵੰਧ ਦੀ ਵਰਤੋਂ ਜਾਇਜ਼ ਕਰੋ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਕਹਿੰਦੀ ਹੈ, ਅਕਲੀ ਕੀਚੈ ਦਾਨ। ਦੁੱਖ ਹੁੰਦਾ ਹੈ, ਬਹੁਤੇ ਲੋਕ ਗਾਇਕਾਂ ਨੂੰ ਹੱਕ ਸੱਚ ਦੀ ਕਮਾਈ NRI ਲੋਕਾਂ ਨੇ, ਖਿਮਾ ਕਰੋ ਤੁਹਾਨੂੰ ਗੁੱਸਾ ਲੱਗੇ, ਮੈਂ ਮਾਫੀ ਚਾਹੁੰਦਾ, ਪਰਵਾਹ ਨਹੀਂ ਮੈਨੂੰ ਇਸ ਗੱਲ ਦੀ, ਪਰ ਇੱਕ ਦਰਦ 'ਚ ਬੇਨਤੀ ਕਰ ਰਿਹਾ, NRI ਲੋਕਾਂ ਨੇ ਦੁੱਕੀ ਤਿੱਕੀ ਦੇ ਗਾਇਕ ਸਿਰੇ ਚੜਾਈ ਰੱਖੇ ਹੈ। ਦਿਨ ਰਾਤ ਤੁਸੀਂ ਮਰਦੇ ਹੋ, ਖਪਦੇ ਹੋ, ਸੜਕਾਂ ਤੇ ਰਾਤਾਂ ਲੰਘਦੀਆਂ ਤੁਹਾਡੀਆਂ, 12-12, 15-15 ਘੰਟੇ ਤੁਸੀਂ ਕੰਮ ਕਰਦੇ ਹੋ, ਬੱਚਿਆਂ ਕੋਲੇ ਬੈਠਣ ਦਾ ਟਾਈਮ ਨਹੀਂ ਤੁਹਾਡਾ। ਤੁਸੀਂ ਹੱਕ ਸੱਚ ਦੀ ਕਮਾਈ ਕਿਹਨਾਂ ਲੋਕਾਂ ਤੇ ਲੁਟਾਈ, ਜਿਨ੍ਹਾਂ ਨੇ ਸਾਡੀਆਂ ਭੈਣਾਂ ਨੂੰ ਘਟੀਆ ਸ਼ਬਦਾਂ ਨਾਲ ਸੰਬੋਧਨ ਕੀਤਾ? ਉਹਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਖੂਨ ਨਾਲ ਰੱਤੀ ਹੋਈ ਧਰਤੀ, ਉਸ ਧਰਤੀ ਤੇ ਅੱਜ ਲੱਚਰਵਾਦ ਦਾ ਬੋਲਬਾਲਾ ਕਿਹਨਾਂ ਕਰਕੇ? ਉੱਥੇ ਜਾ ਰਹੇ ਸੀ ਸਟਾਰ ਬਣਾ ਦੇ ਦੁੱਕੀ ਤਿੱਕੀ ਦੇ ਗਾਇਕ, ਜਿਹੜੇ ਬੱਸਾਂ 'ਚੋਂ ਉਤਰਦੀਆਂ ਸਾਡੀਆਂ ਭੈਣਾਂ ਨੂੰ ਅੱਗ ਤੱਕ ਕਹਿੰਦੇ ਆ। ਸਾਡੀਆਂ ਧੀਆਂ ਸਾਡੀਆਂ ਭੈਣਾਂ ਨੂੰ ਬੱਸਾਂ ਤੱਕ ਕਹਿ ਤੱਕ ਨਹੀਂ ਆਉਂਦੇ ਜਾਂਦੇ ਰਹਿੰਦੀਆਂ ਨੇ। ਤਾਂ ਚਿਲਮਾ ਪੀਣੇ ਲੋਕਾਂ ਨੂੰ ਹਾਈਲਾਈਟ ਕਰਤਾ, ਮਸਤ ਬਣਾ ਬਣਾ ਕੇ ਉਹਨਾਂ ਲੋਕਾਂ ਨੇ। ਬੰਦਾ ਸਿੰਘ ਬਹਾਦਰ ਵਰਗੇ ਯੋਧੇ ਸਾਡੀ ਕੌਮ ਦੇ ਨੌਜਵਾਨਾਂ ਦੇ ਦਿਮਾਗ ਚੋਂ ਕੱਢ ਦਿੱਤੇ, ਭਾਈ ਮਣੀ ਸਿੰਘ ਵਰਗੇ ਭੁਲਾ ਦਿੱਤੇ, ਜਿਹਨੇ ਬੰਦ ਬੰਦ ਕਟਵਾ ਲਏ, ਉਹ ਬੀਬੀਆਂ ਭੁਲਾ ਦਿੱਤੀਆਂ ਜਿਨ੍ਹਾਂ ਨੇ ਬੱਚਿਆਂ ਦੇ ਗਲਾਂ ਦੇ ਟੋਟੇ ਹਾਰ ਬਣਾ ਕੇ ਆਪਣੇ ਗਲਾਂ 'ਚ ਪਵਾ ਲਏ, ਚਿਲਮਾ ਪੀਣੇ ਮਸਤ ਬਣ ਕੇ ਬੈਠ ਗਏ। ਅਸੀਂ ਜਾਂਦੇ ਹਾਂ ਤੇ ਮੁੰਡੇ ਦੇ ਵਿਆਹ ਦੇ ਦੋ ਅਖਾੜੇ ਲਵਾਓ ਤੇ ਟੂਰਨਾਮੈਂਟ ਤੋਂ ਬਾਅਦ ਫੇਰ ਅਖਾੜਾ ਲੱਗੂਗਾ, ਹੱਕ ਸੱਚ ਦੀ ਕਮਾਈ ਲੁਟਾ ਦਿੱਤੀ ਹੈ। ਕੋਈ ਵਿਰਲਾ ਹੋਣਾ ਜਿਹੜਾ ਆਪਣੇ ਪਿੰਡ ਵਿੱਚ ਜਾ ਕੇ ਕਦੇ ਕਹਿੰਦਾ ਹੋਵੇ ਮੈਂ ਕੈਨੇਡਾ ਤੋਂ ਆਇਆ, ਮੈਂ ਅਮਰੀਕਾ ਤੋਂ ਆਇਆ, ਆਪਣੇ ਪਿੰਡ ਦਾ ਬੱਚਾ ਦੱਸੋ ਜਿਹੜਾ ਪੂਰਾ ਇੰਟੈਲੀਜੈਂਟ ਹੈ ਪਰ ਉਹਦੇ ਮਾਪੇ ਗਰੀਬ ਆ, ਮੈਂ ਭਰ ਕੇ ਜਾਊਂਗੀ ਸਾਲ ਦੀ ਫੀਸ। ਕਰਿਆ ਕਦੇ ਸੀ ਏਦਾਂ? ਕੋਈ ਦੱਸੋ ਗਰੀਬ ਮਾਂ ਜਿਹਦਾ ਬੱਚਾ ਬਿਮਾਰ ਹੋਵੇ ਤੇ ਮਾਂ ਆਪਣੇ ਬੱਚੇ ਨੂੰ ਦਵਾਈ ਨਾ ਦਵਾ ਸਕਦੀ, ਅਸੀਂ ਆਏ ਕੈਨੇਡਾ ਅਮਰੀਕਾ 'ਚ, ਸਾਨੂੰ ਦੱਸੋ ਅਸੀਂ ਆਪ ਘੱਟੋ ਘੱਟ ਆਪਦੇ ਪਿੰਡ 'ਚ ਅਸੀਂ ਕਰ ਸਕੀਏ। ਚਾਹੇ ਲੀਡਰਾਂ ਨੂੰ ਦਿੱਤੇ ਆ ਪੈਸੇ, ਚਾਹੇ ਗਾਇਕਾਂ ਨੂੰ ਦਿੱਤੇ ਆ ਪੈਸੇ, ਬਰਬਾਦ ਕਰ ਦਿੱਤਾ ਆਪਣਾ ਪੈਸਾ। ਖੈਰ ਹੁਣ ਮੈਂ ਉੱਥੇ ਦੁਆਬੇ ਨਹੀਂ ਕੋਲ, ਦੁਆਬੇ ਦੇ ਜਿਹੜੇ ਸਾਡੇ ਦੀਵਾਨ ਲੱਗਦੇ, ਦੁਆਬੇ 'ਚ ਬਹੁਤ ਕਲਚਰ ਆ ਜਿਹੜਾ ਵਧਿਆ ਸੀਗਾ ਗਾਇਕਾਂ ਵਾਲਾ। ਉੱਥੇ ਜਾ ਕੇ ਕਬਰਾਂ ਤੇ ਮੇਲੇ ਲੱਗਣ ਲੱਗਦੇ, ਦੁੱਕੀ ਦਾ ਸਾਧ ਪਤਾ ਨਹੀਂ ਕੌਣ ਮਰਿਆ ਸੀ, ਚਿਲਮਾ ਪੀਣਾ, ਇਹ ਸਾਡਾ ਵਡੇਰਾ, ਇਹ ਸਾਡਾ ਬਾਬਾ, ਉੱਥੇ ਬਣਾ ਬਣਾ ਐਡੀਆਂ ਛੱਤਾਂ, ਗਰੀਬ ਨੂੰ ਛੱਤ ਨਹੀਂ ਪਾ ਕੇ ਦਿੱਤੀ, ਗਰੀਬ ਝੌਂਪੜੀਆਂ 'ਚ ਮਰੀ ਜਾਂਦੇ ਆ, ਉਹਨਾਂ ਨੂੰ ਛੱਤ ਨਹੀਂ ਪਾ ਕੇ ਦਿੱਤੀ, ਉਹ ਕਬਰਾਂ ਸਮਾਧਾਂ ਬਣਾ ਦਿੱਤੀਆਂ ਐਡੀਆਂ ਤੇ ਕਿੱਲੇ 'ਚ। ਕੀ ਖੱਟਿਆ ਜੀ ਤੁਸੀਂ? ਆ ਤੁਸੀਂ ਵੇਖੋ, ਮੈਂ ਪੜ੍ਹ ਰਿਹਾ ਸੀ, ਕਦੇ ਅਸੀਂ ਲੋੜਵੰਦ ਦੇ ਮੂੰਹ 'ਚ ਪਾਈਏ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਇੱਕ ਪੜ੍ਹਿਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਬਚਨ, ਗੁਰੂ ਨਾਨਕ ਪਾਤਸ਼ਾਹ ਦਾ ਬਚਨ ਹੈ। ਸਤਿਗੁਰੂ ਨੂੰ ਪੁੱਛ ਕੇ ਦਾਤਿਆ ਅਸੀਂ ਤੇਰੀਆਂ ਖੁਸ਼ੀਆਂ ਲੈਣਾ ਚਾਹੁੰਦੇ ਹਾਂ, ਪਰਮਾਤਮਾ ਖੁਸ਼ੀ ਦਿਓ ਸਾਨੂੰ। ਸਤਿਗੁਰੂ ਕਹਿੰਦੇ ਪੁੱਤ ਇੱਕ ਕੰਮ ਕਰੀਏ। ਸਤਿਗੁਰੂ ਕੀ ਕਰੀਏ? ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸੁਣ ਕੈ ਰੀਸ, ਜਿੱਥੈ ਨੀਚ ਸੰਭਾਲੀਐ ਨਾ ਤਿੱਥੈ ਨਦਰ ਤੇਰੀ ਬਖਸ਼ੀਸ਼। ਜਿੱਥੇ ਲੋੜਵੰਦ ਸੰਭਾਲਿਆ ਜਾਂਦਾ ਹੈ, ਪਾਤਸ਼ਾਹ ਕਹਿੰਦੇ ਉੱਥੇ ਪਰਮਾਤਮਾ ਦੀ ਖੁਸ਼ੀ ਸਭ ਤੋਂ ਜ਼ਿਆਦਾ ਹੁੰਦੀ। ਜਿੱਦਾਂ ਤੁਹਾਡੀ ਮਾਇਆ, ਜਿੱਦਾਂ ਤੁਹਾਡਾ ਦਸਵੰਧ ਸਹੀ ਥਾਂ ਤੇ ਲੱਗਣ ਲੱਗ ਗਿਆ, ਲੋੜਵੰਦ ਨੂੰ ਅਸੀਂ ਗਲ ਨਾਲ ਲਾਉਣ ਲੱਗ ਗਏ, ਆ ਤੁਸੀਂ ਵੇਖੋ, ਅਪ੍ਰੈਲ ਦਾ ਮਹੀਨਾ, ਕਦੇ ਪੰਜਾਬ ਦੀ ਧਰਤੀ ਤੇ ਨਾ ਕਵੀ ਲੋਕਾਂ ਨੇ, ਗੀਤਕਾਰਾਂ, ਗਾਇਕਾਂ ਨੇ ਗਾਇਆ ਸੀ ਵੀ ਅਪ੍ਰੈਲ ਮਹੀਨੇ ਵਾਢੀ ਹੁੰਦੀ ਹੈ, ਕਣਕ ਆਪਦੀ ਸਾਂਭ ਲੈਂਦਾ ਕਿਸਾਨ ਤੇ ਉਹ ਖੁਸ਼ੀ ਮਨਾਉਂਦਾ, ਵਿਸਾਖੀ ਦੇ ਮੇਲੇ ਤੇ ਜਾਂਦਾ ਹੈ। ਤੇ ਇਸ ਵਾਰ ਅਪ੍ਰੈਲ ਮਹੀਨੇ 'ਚ ਪੰਜਾਬ ਦੀ ਧਰਤੀ ਤੇ ਜਿਹੜੇ ਕਿਸਾਨ ਬਾਰੇ ਕਿਹਾ ਜਾਂਦਾ ਹੈ ਅੰਨਦਾਤਾ, ਦੁਨੀਆ ਦੇ ਲੋਕਾਂ ਨੂੰ ਰਜਾਉਂਦਾ ਹੈ, ਪੰਜਾਬ ਦੀ ਧਰਤੀ ਤੇ ਅਪ੍ਰੈਲ ਮਹੀਨੇ 'ਚ 42 ਕਿਸਾਨ, 30 ਦਿਨ ਹੁੰਦੇ ਆ ਅਪ੍ਰੈਲ 'ਚ, 42 ਕਿਸਾਨ ਆਤਮ ਹੱਤਿਆ ਕਰ ਚੁੱਕੇ ਆ। ਆ ਜੂਨ ਮਹੀਨਾ ਲੰਘ ਕੇ ਗਿਆ, ਹਲੇ ਇਹ 3 ਜੁਲਾਈ ਹੋਈ ਹੈ। 50 ਕਿਸਾਨ ਜੂਨ ਮਹੀਨੇ 'ਚ ਮਰੇ ਆ 31 ਦਿਨਾਂ 'ਚ। ਆਰਥਿਕਤਾ ਸਾਡੀ ਡਾਊਨ ਹੋ ਗਈ। ਅਸੀਂ ਚਾਹੇ ਬਾਬਿਆਂ ਨੂੰ ਪੈਸੇ ਲੁਟਾਏ, ਚਾਹੇ ਗਾਇਕਾਂ ਨੂੰ ਲੁਟਾਏ। ਮਜ਼ਦੂਰ ਮਰ ਰਿਹਾ, ਲੋੜਵੰਦ ਮਰ ਰਹੇ ਆ, ਬਿਲਕ ਰਹੇ ਆ। ਕਦੇ ਅਸੀਂ ਇਸ ਬਾਰੇ ਸੋਚਿਆ ਕੋਈ ਇਹਦਾ ਕਰੀਏ ਅਸੀਂ? ਤਾਂ ਜਿਨ੍ਹਾਂ ਨੇ ਸਾਡੀਆਂ ਇੱਜ਼ਤਾਂ ਨੂੰ ਨਿਲਾਮ ਕੀਤਾ ਸਟੇਜਾਂ ਤੇ ਖੜ ਕੇ, ਸਾਰਾ ਪਰਿਵਾਰ ਥੱਲੇ ਬੈਠਾ ਸੁਣਦਾ ਹੁੰਦਾ, ਚਾਚੇ, ਤਾਏ, ਭੈਣ, ਭਰਾ, ਗਾਉਣ ਵਾਲਾ ਸਾਡੀਆਂ ਧੀਆਂ ਭੈਣਾਂ ਬਾਰੇ ਗੰਦਾ ਬੋਲਦਾ, ਗਲਤ ਬੋਲਦਾ, ਤੇ ਅਸੀਂ ਬੜੀ ਐਨ ਕਿਲਕਾਰੀਆਂ ਮਾਰਨ ਉਹਨੂੰ ਜਾ ਕੇ ਜੱਫੀਆਂ ਪਾਉਂਦੇ ਹਾਂ। ਕਿਹੜੇ ਪਾਸੇ ਕਿਉਂ ਹੋ ਰਿਹਾ? ਅਗਿਆਨਤਾ ਕਰਕੇ। ਹੱਥ ਜੋੜ ਕੇ ਬੇਨਤੀ, ਬੜੇ ਦਰਦ ਨਾਲ ਬੇਨਤੀ ਕਰ ਰਿਹਾ, ਜਿੰਨਾ ਕੁ ਯੋਗਦਾਨ ਪਾ ਸਕਦੇ ਹੋ ਕੋਸ਼ਿਸ਼ ਕਰੋ ਆਪਣੇ ਦਸਵੰਧ ਦੀ ਜਾਇਜ਼ ਵਰਤੋਂ ਕਰੋ। ਦੇਖੋ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਮਿਲਦੀਆਂ, ਦੇਖੋ ਪਾਤਸ਼ਾਹ ਦੀਆਂ ਰਹਿਮਤਾਂ ਮਿਲਦੀਆਂ, ਲੋੜਵੰਦ ਨੂੰ ਸੰਭਾਲਣਾ ਸ਼ੁਰੂ ਕਰੋ। ਕਿੰਨੇ ਇੰਟੈਲੀਜੈਂਟ ਬੱਚੇ ਨੇ ਜਿਹੜੇ ਬਰਬਾਦ ਹੋ ਗਏ ਗਰੀਬੀ ਕਰਕੇ। ਉਹਨਾਂ ਦੇ ਮਤ ਦੇਖੋ, ਜਿੱਥੇ ਸਰਕਾਰਾਂ ਦਾ ਕਸੂਰ ਹੈ, ਉੱਥੇ ਅਸੀਂ ਲੋਕੀ ਤਾਂ ਅੰਧੇ ਹੀ ਰਹੀਏ ਤੇ ਗਿਆਨ ਵਿਹੂਣੀ ਭਾਣੇ ਭਰੇ ਮੁਰਦਾਰ। ਅਸੀਂ ਵੀ ਅੰਨ੍ਹੇ ਹੋ ਗਏ ਗੁਰੂ ਦੇ ਗਿਆਨ ਨੂੰ ਟੁੱਟ ਕੇ ਪੈਸਾ ਜਿਹੜਾ ਹੈ ਸਹੀ ਥਾਂ ਤੇ ਨਹੀਂ ਸੀ ਲਾ ਰਹੇ। ਦਾਦਾ ਕਹਿੰਦੇ ਇਹ ਕਿਉਂ ਹੋ ਰਿਹਾ? ਅਗਿਆਨਤਾ ਕਰਕੇ। ਪਾਤਸ਼ਾਹ ਕਹਿੰਦੇ ਗਿਆਨ ਆ ਗਿਆ ਜਿੱਦੇ ਗਿਆਨ ਦਾ ਪ੍ਰਕਾਸ਼ ਹੋ ਗਿਆ, ਚਾਨਣ ਹੋ ਗਿਆ, ਰੌਸ਼ਨ ਦਿਮਾਗ ਹੋ ਗਿਆ, ਗਿਆਨੀ ਹੋਏ ਸੋ ਚੇਤੰਨ ਹੋਏ, ਅਗਿਆਨੀ ਅੰਧ ਕਮਾਏ। ਗਿਆਨ, ਹਾਂ, ਜਦੋਂ ਗਿਆਨ ਨਾਲ ਜੁੜ ਕੇ ਰੌਸ਼ਨ ਦਿਮਾਗ ਹੋਵਾਂਗੇ, ਫਿਰ ਬਖਸ਼ਿਸ਼ਾਂ ਨੇ, ਫਿਰ ਰਹਿਮਤਾਂ ਨੇ, ਸਕੂਨ ਮਿਲੇਗਾ ਸਾਨੂੰ। ਦਾਤੇ ਦੇ ਦਰ ਦੀ ਸੇਵਾ ਕਰਕੇ, ਮਨੁੱਖਤਾ ਦੀ ਸੇਵਾ ਕਰਕੇ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਹੋਏ। ਦਾਤੇ ਦੀ ਹਜ਼ੂਰੀ ਵਿੱਚ ਥਾਂ ਮਿਲਦੀ ਹੈ ਜਿੱਥੇ ਆਪਣੀ ਕੀਚੇ ਦਾਨ ਬੇਨਤੀ।